ਚੰਗੇ ਭਲੇ ਬੰਦੇ ਆ, ਸਾਰੇ ਨਕਲੀ ਕਿੰਨਰ ਨੇ, ਲੋਕਾਂ ਦੇ ਲਿੰਗ ਪਰਿਵਰਤਨ ਕਰਵਾਈ ਜਾਂਦਾ ਪਿਆ ਵਾ ਤੇ ਖੁਸਰੇ ਬਣਾ ਕੇ ਨਚਾਈ ਜਾਂਦੇ। ਇਹਨਾਂ ਨੇ ਤੁਹਾਨੂੰ ਧਮਕੀ ਲਗਾਈ ਜੀ ਅਸੀਂ ਆਪਣਾ ਲਿੰਗ ਪਰਿਵਰਤਨ ਕਰਵਾ ਲਾਂਗੇ, ਕੱਲ ਨੂੰ ਇਹ ਆਪਣਾ ਕੁਝ ਵੀ ਕਰਵਾ ਲੈਂਦੇ ਨੇ, ਉਹ ਜ਼ਿੰਮੇਵਾਰ ਆ ਸੰਦੀਪ, ਕੁਲਦੀਪ, ਹੈਪੀ, ਹਰਪਾਲ ਸਿੰਘ, ਸ਼੍ਰੀ ਗੋਬਿੰਦਪੁਰ ਦਾ ਰਹਿਣ ਵਾਲਾ ਜੀ। ਉੱਥੇ ਡੇਰਾ ਲਾਇਆ ਸੀ ਇਹਨਾਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਉੱਥੋਂ ਹੀ ਕੱਢਿਆ ਇਹਨਾਂ ਨੂੰ ਪੈਸੇ ਪੂਸੇ ਦੇ ਕੇ, ਉਹਦੇ ਵੀ ਪੈਸੇ ਡਿਮਾਂਡ ਕਰਦੇ ਸੀ, ਹੁਣ ਵੀ ਕਹਿੰਦੇ ਪੈਸੇ ਚਾਰ ਮਿਲ ਜਾਣ। ਗੁਰੂ ਸਾਡਾ ਤਾਂ ਪਾਗਲ ਤੇ ਗਾਣੀ ਇਹਨਾਂ ਨੂੰ ਪੈਸੇ ਦੇਈ ਜਾਊਗਾ ਮਿੰਟ ਬਾਅਦ।
ਕਿੰਨਰਾਂ ਨੂੰ ਲੈ ਕੇ ਇਲਾਕੇ ਦੇ ਵਿੱਚ ਹੋਇਆ ਰੱਜ ਕੇ ਹੰਗਾਮਾ। ਲੜਕੀਆਂ ਦੇ ਭੇਸ ਦੇ ਵਿੱਚ ਵਧਾਈ ਮੰਗਣ ਦੇ ਲਈ ਆਈਆਂ ਹੋਈਆਂ ਸੀ ਨਕਲੀ ਕਿੰਨਰਾਂ, ਤਾਂ ਜਿਨ੍ਹਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਤੁਹਾਨੂੰ ਦੱਸਦੇ ਕਿ ਖਬਰ ਅੰਮ੍ਰਿਤਸਰ ਦੀ ਹੈ, ਜਿੱਥੇ ਪਿਛਲੇ ਕਈ ਸਾਲਾਂ ਤੋਂ ਕਿੰਨਰ ਸਮਾਜ ਦੇ ਦੋ ਗਰੁੱਪਾਂ ਦੇ ਵਿੱਚ ਕਾਫੀ ਵੱਡਾ ਵਿਵਾਦ ਚੱਲ ਰਿਹਾ ਹੈ। ਤਾਂ ਜਿਸ ਤੋਂ ਬਾਅਦ ਅੱਜ ਨਕਲੀ ਕਿੰਨਰਾਂ ਜੋ ਕਿ ਲੜਕੀਆਂ ਦੇ ਭੇਸ ਦੇ ਵਿੱਚ ਪਿੰਡ ਦੇ ਵਿੱਚ ਵਧਾਈ ਮੰਗਣ ਦੇ ਲਈ ਆਈਆਂ ਹੋਈਆਂ ਸੀ, ਤਾਂ ਜਦੋਂ ਅਸਲੀ ਕਿੰਨਰਾਂ ਨੂੰ ਪਤਾ ਲੱਗਾ ਕਿ ਨਕਲੀ ਕਿੰਨਰਾਂ ਉਹਨਾਂ ਦੇ ਇਲਾਕੇ ਦੇ ਵਿੱਚ ਆਈਆਂ ਹੋਈਆਂ ਨੇ, ਤਾਂ ਮੌਕੇ ਤੇ ਪਹੁੰਚ ਗਈਆਂ, ਤਾਂ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਜੋ ਲੜਕੀਆਂ ਦੇ ਭੇਸ ਦੇ ਵਿੱਚ ਵਧਾਈ ਮੰਗਣ ਦੇ ਲਈ ਨਕਲੀ ਕਿੰਨਰਾਂ ਆਈਆਂ ਹੋਈਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਜਦੋਂ ਇਹਨਾਂ ਦੀ ਗੱਡੀ ਦੀ ਚੈਕਿੰਗ ਕੀਤੀ ਤੇ ਇਹਨਾਂ ਦੀ ਲਾਲ ਰੰਗ ਦੀ ਮਰੂਤੀ ਦੇ ਵਿੱਚੋਂ ਨਸ਼ੇ ਦੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ।
ਕੀ ਕੰਮ ਕਰਦਾ? ਹਾਂਜੀ, ਕੀ ਕੰਮ ਕਰਦਾ? ਕੰਮ ਕੀ ਕਰਦੇ ਜੇ?
ਬਾਬਿਆਂ ਨਾਲ ਜਾਂਦੇ ਜੀ।
ਅੱਛਾ, ਆ ਸ਼ਿੰਦੇ ਬਾਬੇ ਨਾਲ ਕੌਣ ਤੇ ਜਾਣਦੇ ਤੁਸੀਂ?
ਸ਼ਿੰਦੇ ਬਾਬੇ ਨਾਲ ਜੀ ਹੋ ਹੀ ਗਿਆ ਹੁਣ ਮਹੀਨਾ ਕੁ।
ਤੇਰਾ ਨਾਂ ਕੀ ਵੀਰੇ?
ਸੰਦੀਪ।
ਸੰਦੀਪ ਜੀ, ਆ ਸ਼ਿੰਦੇ ਨਾਲ ਕੌਣ ਤੇ ਜਾਣਦੇ ਤੁਸੀਂ?
ਮਹੀਨਾ ਕੁ ਹੋ ਹੀ ਗਿਆ ਜੀ।
ਤੁਸੀਂ ਨਕਲੀ ਖੁਸਰੇ ਬਣ ਕੇ ਜਾਂਦੇ ਜੇ?
ਨਹੀਂ ਜੀ, ਅਸੀਂ
ਅੱਜ ਬਾਬੇ ਨੇ ਤੁਹਾਨੂੰ ਫੜਿਆ ਇਹਨਾਂ ਨੇ?
ਹਾਂਜੀ, ਅਸੀਂ ਤਾਂ ਮੁੰਡੇ ਜੀ।
ਅਸੀਂ ਤੇ ਮੁੰਡੇ ਆ।
ਨਹੀਂ ਨਹੀਂ, ਤੇ ਇਹਨਾਂ ਨੇ ਕਿੱਥੋਂ ਫੜਿਆ ਤੁਹਾਨੂੰ?
ਬੱਲੜਵਾਲ ਤੋਂ।
ਅੱਛਾ, ਵਧਾਈਆਂ ਮੰਗਦੇ ਹੋ?
ਹਾਂਜੀ।
ਤੁਹਾਨੂੰ ਪਤਾ ਹੈ ਕਿ ਤੁਸੀਂ ਖੁਸਰੇ ਨਹੀਂ ਹੈਗੇ, ਫਿਰ ਵੀ ਗੈਰ ਕਾਨੂੰਨੀ ਕੰਮ ਆ।
ਨਹੀਂ ਆ ਆ ਬਾਬਾ ਜੀ ਆ ਤੇ ਅਸੀਂ ਮਗਰ ਮਗਰ ਸਾਜ਼ ਵਜਾਉਂਦੇ।
ਇੱਧਰ। ਕਿੱਥੋਂ ਫੜਿਆ ਵੀਰੇ ਤੁਹਾਨੂੰ ਇਹਨਾਂ ਨੇ?
ਮੰਡ ਤੋਂ ਕੋਈ।
ਕਿੱਥੋਂ ਫੜਿਆ?
ਕੋਈ ਤੋਂ ਫੜਿਆ, ਮੰਡ ਤੋਂ ਕੋਈ ਤੋਂ। ਮੰਡ ਤੋਂ ਕੋਈ ਤੋਂ ਜੀ।
ਉੱਥੇ ਵਧਾਈਆਂ ਮੰਗਦੇ ਹੋ?
ਨਹੀਂ ਜੀ, ਉੱਥੇ ਦਾ ਆਪੋ ਸਾਹਮਣੇ।
ਨਸ਼ਾ ਕੀ ਕਰਦੇ ਸਾਰੇ ਤੁਸੀਂ? ਨਸ਼ਾ ਕੀਤਾ ਹੈ ਵੇਲੇ?
ਨਹੀਂ, ਨਸ਼ਾ ਨਹੀਂ ਜੀ ਕਰਦੇ।
ਤੁਹਾਡੀਆਂ ਫੋਟੋਆਂ ਵਾਇਰਲ ਹੋਈਆਂ ਨਸ਼ਾ ਕਰਦਿਆਂ ਦੀਆਂ।
ਨਹੀਂ ਸਰ।
ਕਿੱਥੋਂ ਰਹਿ
ਪਹਿਲੋਂ ਕਰਦੇ ਸੀ ਕਿਤੇ ਛੇ ਮਹੀਨੇ ਹੋ ਗਏ, ਸਾਡੀ ਸਰਕਾਰੀ ਗੋਲੀ ਲੱਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼੍ਰੀ ਹਰਗੋਬਿੰਦਪੁਰ।
ਅੱਛਾ, ਹਾਂਜੀ ਬਾਬਾ ਜੀ, ਤੁਹਾਡਾ ਨਾਂ?
ਸਿੰਦਾ ਮਹੰਤ।
ਸ਼ਿੰਦਾ ਮਹੰਤ। ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਆ?
ਸਾਰੀ ਉਮਰ ਹੀ ਨਿਕਲ ਗਈ।
ਅੱਛਾ, ਪਰ ਬੇਸਿਕਲੀ ਤੁਸੀਂ ਜੈਂਟਸ ਹੈਗੇ ਜੇ, ਬੰਦੇ ਜੇ, ਖੁਸਰੇ ਨਹੀਂ ਗੇ।
ਇਲਾਕਾ ਕਿੱਥੇ ਦਾ?
ਇੱਕ ਮਿੰਟ। ਨਹੀਂ, ਤੁਹਾਨੂੰ ਯਾਦ ਤੁਹਾਡੀ ਪਹਿਲਾਂ ਵੀ ਇੱਕ ਵਾਰ ਖਬਰ ਨਸ਼ਰ ਹੋਈ ਸੀ ਗੁੱਡੀ, ਜਦੋਂ ਗੁੱਡੀ ਸਰਪੰਚ ਨੇ ਤੁਹਾਨੂੰ ਇਲਾਕੇ ਲਿਖ ਕੇ ਦਿੱਤੇ ਸੀ, ਵੀ ਖਬਰ ਮੈਂ ਕੀਤੀ ਸੀ।
ਅੱਛਾ।
ਪਛਾਣਿਆ?
ਆਹੋ, ਹੁਣ ਪਛਾਣਿਆ।
ਲੱਗਦਾ ਨਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ, ਤੁਸੀਂ ਜਿਹੜੇ ਅਸਲੀ ਕਿੰਨਰ ਹੈਗੇ ਉਹਨਾਂ ਦੇ ਹੱਕਾਂ ਤੇ ਡਾਕੇ ਮਾਰ ਰਹੇ ਤੁਸੀਂ।
ਮੰਨਦੇ ਜੇ ਨਾ ਗਲਤ ਕਰ ਰਹੇ ਹੋ ਤੁਸੀਂ?
ਗਲਤ ਕਰ ਰਹੇ।
ਪਿੱਛੋਂ
ਪਿੱਛੋਂ ਤੁਹਾਡਾ ਇਲਾਕਾ ਕਿਹੜਾ?
ਪਿੱਛੋਂ ਕਿਹੜਾ?
ਇਲਾਕਾ ਕਿਹੜਾ ਤੁਹਾਡਾ?
ਕਿਹੜਾ ਦੱਸਾਂ?
ਕਿਹੜਾ ਦੱਸਾਂ, ਜਿਹੜਾ ਹੈਗਾ ਉਹ ਦੱਸੋਗੇ?
ਜਿਹੜਾ ਹੈਗਾ ਉਹ ਦੱਸੋ ਕਿ
ਜਿੱਥੇ ਇਲਾਕਾ ਵੇਚ ਕੇ ਆਏ ਜੇ?
ਮਾਲਪੁਰ।
ਮਾਲਪੁਰੋਂ।
ਹਾਂਜੀ।
ਕਿੰਨੇ ਪੈਸੇ ਲੈ ਕੇ ਆਏ ਉੱਥੋਂ, ਕਿੱਥੋਂ, ਕਿੰਨੇ ਖਾ?
ਸਾਢੇ ਬਾਰਾਂ ਲੱਖ ਲਿਆ ਸੀ, ਉਹ ਮੈਨੂੰ ਮਿਲਿਆ ਮੁਲਿਆ ਨਹੀਂ ਗਾ ਜੀ।
ਹੂੰ।
ਹਾਂ।
ਤੁਹਾਨੂੰ ਪਹਿਲਾਂ ਵੀ ਪਹਿਲਾਂ ਵੀ ਇੱਕ ਵਾਰ ਮਨਾ ਕੀਤਾ ਸੀ ਵੀ ਇਹਨਾਂ ਦੇ ਇਲਾਕੇ 'ਚ ਘੁਸਪੈਠ ਨਹੀਂ ਕਰਨੀ,
ਤੁਹਾਨੂੰ ਲੈ ਕੇ ਕੌਣ ਆਉਂਦਾ ਹੈ?
ਹਾਂ ਕਰਿਆ।
ਫੇਰ ਤੁਸੀਂ ਫੇਰ ਨਹੀਂ ਟਲੇ।
ਰੋਟੀ ਖਾਣੀ ਕਿੱਥੋਂ ਖਾਵਾਂ ਮੈਂ, ਕਿੱਥੇ ਦਾ ਲੋਕ।
ਨਹੀਂ, ਇਹਦਾ ਮਤਲਬ ਫਿਰ ਤੁਸੀਂ ਬਹਿ ਕੇ ਕੰਪਰੋਮਾਈਜ਼ ਕਰ ਸਕਦੇ ਸੀ।
ਹਾਂ, ਕਰ ਸਕਦੇ ਸੀ।
ਤੁਹਾਨੂੰ ਪਤਾ ਇਹਨਾਂ ਨੇ ਆਪਣਾ ਡੇਰਾ ਗਹਿਣੇ ਪਾ ਕੇ ਲੱਖਾਂ ਰੁਪਏ ਦੇ ਕੇ ਪੈਸੇ ਤੇ ਫੇਰ ਇਹ ਡੇਰਾ ਲਿਆ ਸੀ।
ਪਤਾ ਨਹੀਂ ਮੈਨੂੰ
ਤੈਨੂੰ ਨਹੀਂ ਪਤਾ?
ਇਸ ਗੱਲ ਦਾ ਨਹੀਂ ਮੈਨੂੰ ਪਤਾ ਵੀਰਾ ਗਹਿਣਾ ਪਾਇਆ।
ਹੁਣ ਇਹ ਗੱਲ ਮੰਨਦੇ ਹੋ ਤੁਸੀਂ ਗਲਤ ਕਰ ਰਹੇ ਜੇ?
ਗਲਤ ਕਰ ਰਹੇ।
ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਨੂਰ ਮਹੰਤ।
ਇਹ ਨੂਰ ਜੀ, ਆ ਜਿਹੜੇ ਨਕਲੀ ਖੁਸਰੇ ਫੜੇ ਆ, ਇਹ ਤੁਹਾਂ ਕਿੱਥੋਂ ਫੜੇ ਆ ਤੇ
ਇਹ ਮੰਡ ਤੋਂ ਕੋਏ ਤੋਂ ਫੜਿਆ ਸੀ।
ਇਹ ਤੁਹਾਡੇ ਇਲਾਕਿਆਂ 'ਚ ਮੰਗਦੇ ਪਏ ਸੀ?
ਸਾਡੇ ਇਲਾਕੇ 'ਚ ਮੰਗਦੇ ਪਏ ਸੀ।
ਇਹ ਕੌਣ ਬੰਦੇ ਨੇ ਤੇ ਕੀ ਨਾਂ ਇਹਨਾਂ ਦਾ?
ਚੰਗੇ ਭਲੇ ਬੰਦੇ ਆ। ਇਹ ਜਿਹੜਾ ਸ਼ਿੰਦਾ ਵਾ, ਮਾਲਪੁਰ ਤੋਂ ਆਪਣਾ ਇਲਾਕਾ ਵੇਚ ਕੇ ਆਇਆ ਇੱਥੇ। ਇੱਥੇ ਦੋ ਤਿੰਨ ਵਾਰ ਅੱਗੇ ਵੀ ਇਹਨੂੰ ਥਾਣੇ ਪੁਲਿਸ ਅਸੀਂ ਕਰਾਇਆ ਸੀ, ਅੱਗੇ ਵੀ ਭੱਜ ਆਇਆ ਸੀ ਇਹਨੂੰ। ਪਹਿਲੇ ਬਟਾਲੇ ਦੇ ਵਿੱਚ ਇਹਨੇ ਡੇਰਾ ਲਾਇਆ ਸੀ ਸਾਡੇ ਗੁੱਡੀ ਮਹੰਤ ਦੇ, ਗੁੱਡੀ ਮਹੰਤ ਅੱਗੇ ਉੱਥੇ, ਗੁੱਡੀ ਸਰਪੰਚ ਸੱਚ, ਉੱਥੇ ਡੇਰਾ ਲਾਇਆ ਸੀ ਇਹਨਾਂ ਨੇ।
ਗੁੱਡੀ ਸਰਪੰਚ ਦੇ।
ਠੀਕ ਹੈ ਜੀ। ਉਸ ਤੋਂ ਬਾਅਦ ਉੱਥੋਂ ਹੀ ਕੱਢਿਆ ਇਹਨਾਂ ਨੂੰ ਪੈਸੇ ਪੂਸੇ ਦੇ ਕੇ। ਉਹਦੇ ਵੀ ਪੈਸੇ ਡਿਮਾਂਡ ਕਰਦੇ ਸੀ, ਹੁਣ ਵੀ ਕਹਿੰਦੇ ਪੈਸੇ ਚਾਰ ਮਿਲ ਜਾਣ। ਗੁਰੂ ਸਾਡਾ ਇੰਨਾ ਪਾਗਲ ਤੇ ਹੈਗਾ ਨਹੀਂ, ਇਹਨਾਂ ਨੂੰ ਪੈਸੇ ਦੇਈ ਜਾਊਗਾ ਮਿੰਟ ਬਾਅਦ।
ਤੁਹਾਡਾ ਗੁਰੂ ਕੌਣ ਆ ਜੀ?
ਆਸ਼ਾ ਮਹੰਤ ਜੀ, ਬਿਆਸ ਤੋਂ।
ਅੱਛਾ, ਤੇ ਇਹ ਜਿਹੜੇ ਆ ਇਹਨਾਂ ਨੂੰ ਕੌਣ ਪਿੱਛੇ ਇਹਨਾਂ ਦੇ ਅ, ਕੌਣ ਕਰ ਰਿਹਾ ਇਹਨਾਂ ਨੂੰ ਭੇਜ ਰਿਹਾ?
ਗੈਂਗਸਟਰ ਪੱਪੂ ਜੰਗ ਬਹਾਦਰ, ਜਿਹੜਾ ਬਾਬੇ ਭੁੱਲੇ ਦੇ ਨਾਲ ਹੁੰਦਾ ਸੀ ਉਸ ਟਾਈਮ ਤੇ।
ਨਹੀਂ, ਕ- ਇਹ ਪੱਪੂ ਜੰਗਬਦ। ਅੱਛਾ ਅੱਛਾ।
ਉਹਦੀ ਫੋਟੋ ਵੀ ਮੇਰੇ ਕੋਲ ਹੈਗੀ, ਉਹ ਵੀ ਮੈਂ ਦੇਵਾਂਗੀ। ਜਿਹੜਾ ਬਾਬੇ ਭੁੱਲੇ ਦੇ ਨਾਲ ਲਗਾ ਮੈਂ ਨਹੀਂ ਕਰਦਾ ਰਿਹਾ ਵਾ, ਉਹ ਵੀ ਫੋਟੋ ਮੇਰੇ ਕੋਲ ਪਈ ਆ, ਉਹ ਵੀ ਮੈਂ ਨਾਲ ਵਿੱਚ ਵੀਡੀਓ ਦੇ ਵਿੱਚ ਦੇਵਾਂਗੀ।
ਤੁਸੀਂ ਇਹਨਾਂ ਨੂੰ ਇਲਾਕਾ ਮੰਗਦਿਆਂ ਫੜਿਆ ਵਾ?
ਹਾਂਜੀ, ਇਲਾਕਾ ਮੰਗਦਾ ਫੜਿਆ।
ਇਹ ਸਾਰੇ ਨ- ਨਕਲੀ ਕਿੰਨਰ ਨੇ?
ਸਾਰੇ ਨਕਲੀ ਕਿੰਨਰ ਨੇ, ਲੋਕਾਂ ਦੇ ਲਿੰਗ ਪਰਿਵਰਤਨ ਕਰਵਾਈ ਜਾਂਦਾ ਪਿਆ ਵਾ ਤੇ ਖੁਸਰੇ ਬਣਾ ਕੇ ਨਚਾਈ ਜਾਂਦਾ ਪਿਆ ਵਾ।
ਨਹੀਂ, ਇਹਨਾਂ ਚੋਂ ਕਿਸੇ ਦਾ ਲਿੰਗ ਪਰਿਵਰਤਨ ਹੋਇਆ ਕਿ ਨਹੀਂ, ਅਸਲੀ ਬੰਦੇ ਆ?
ਇਹਨਾਂ ਨੇ ਤੁਹਾਨੂੰ ਧਮਕੀ ਲਗਾਈ ਜੀ ਅਸੀਂ ਆਪਣਾ ਲਿੰਗ ਪਰਿਵਰਤਨ ਕਰਵਾ ਲਾਂਗੇ। ਕੱਲ੍ਹ ਨੂੰ ਇਹ ਆਪਣਾ ਕੁਝ ਵੀ ਕਰਵਾ ਲੈਂਦੇ ਨੇ, ਉਹ ਜ਼ਿੰਮੇਵਾਰ ਆ ਸੰਦੀਪ, ਕੁਲਦੀਪ, ਹੈਪੀ ਹਰਪਾਲ ਸਿੰਘ, ਸ਼੍ਰੀ ਗੋਬਿੰਦਪੁਰ ਦਾ ਰਹਿਣ ਵਾਲਾ ਜੀ। ਤੇ ਇਹ ਜ਼ਿੰਮੇਵਾਰ ਆਪਣੇ ਆਪ ਹੋਣਗੇ। ਕੱਲ੍ਹ ਨੂੰ ਆਪਣਾ ਲਿੰਗ ਵੀ ਕਰਾ ਲੈਣ, ਪਰਿਵਰਤਨ ਵੀ ਕਰਾ ਲੈਣ, ਭਾਵੇਂ ਆਪਣੇ ਜਾ ਕੇ ਸੱਟਾ ਪੇਟ ਕੋਈ ਲਾ ਲੈਣ ਕੋਈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਸ਼੍ਰੀ ਗੋਬਿੰਦਪੁਰ ਦੇ ਰਹਿਣ ਵਾਲੇ ਆ।
ਕਿਹਦੇ ਮੁੰਡੇ ਆ?
ਜਿਹੜੇ ਸੰਦੀਪ, ਕੁਲਦੀਪ, ਪੱਪੂ ਜੰਗ ਬਹਾਦਰ ਦੇ ਮੁੰ- ਅਹ ਮੁੰਡੇ ਆ, ਜਿਹੜਾ ਹੈਪੀ ਹਰਪਾਲ ਸਿੰਘ ਆ ਤੇ ਪਿਓ ਨਾਂ ਕੀ ਸੀ? ਸੁਖਵੰਤ ਸਿੰਘ ਦੇ।
ਅੱਛਾ, ਤੁਸੀਂ ਹੁਣ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਬਸ ਕਰਨ ਲੱਗਿਆ ਜੀ, ਤੁਹਾਡੀ ਵੇਟ ਕਰ ਰਹੇ ਸੀ ਅਸੀਂ। ਅਸੀਂ ਪਹਿਲੇ ਮੀਡੀਆ 'ਚ ਬਿਆਨ ਕਰਵਾਉਣੇ ਸੀ ਨਾ, ਇਹ ਮਿੰਟ ਬਾਅਦ ਆ ਜਾਂਦੇ ਆ ਪੁਲਿਸ ਵਾਲੇ ਤੇ ਛੱਡ ਦਿੰਦੇ ਆ।
ਅੱਛਾ,
ਜਦ
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਅਸੀਂ ਤੇ ਇਹੀ ਮੰਗ ਕਰਦੇ ਆ, ਇਹ ਚਿੱਟਾ ਪੀਂਦੇ ਆ, ਇਹਨਾਂ ਦੀ ਬਾਹਾਂ ਚੈੱਕ ਕੀਤੀਆਂ ਜਾਣ, ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇ ਜੀ। ਠੀਕ ਹੈ ਜੀ। ਤੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ, ਸਾਡੇ ਨਿੱਕੇ ਨਿੱਕੇ ਦੋ ਖੁਸਰੇ ਆ। ਠੀਕ ਹੈ। ਸਾਡੀ ਹੋਰ ਵੀ ਜਨਤਾ, ਮੇਰਾ ਗੁਰੂ ਬਜ਼ੁਰਗ ਵਾ ਜੀ, ਗੁਰੂ ਮੇਰਾ ਪਰੇਸ਼ਾਨ ਹੁੰਦਾ ਵਾ, ਚੌਥੇ ਦਿਨ ਮੂੰਹ ਚੁੱਕ ਕੇ ਹਫ਼ਤੇ ਬਾਅਦ ਆ ਜਾਂਦੇ ਆ।
ਮਤਲਬ ਤੁਹਾਡੇ ਇਲਾਕਿਆਂ 'ਚ ਜਿਹੜੇ ਘੁਸਪੈਠ ਕਰਦੇ ਆ, ਗਲਤ ਤਰੀਕੇ ਨਾਲ ਮੰਗਦੇ ਆ, ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ?
ਬਹੁਤ ਜ਼ਿਆਦਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ।
ਬਥੇਰੇ ਤੱਕ ਆ ਜਾਂਦੇ ਆ ਢੋਲਕਾ ਲੈ ਕੇ, ਕਦੀ ਕੋਈ ਖੁਸਰਾ ਚੱਕ ਲਿਆਂਦੇ, ਕਦੀ ਕੋਈ ਖੁਸਰਾ ਚੱਕ ਲਿਆਂਦੇ ਨੇ। ਇਹਨਾਂ ਦਾ ਬਿਜ਼ਨਸ ਹੀ ਇਹੀ ਹੈ।
ਹਾਂਜੀ।
ਬਾਕੀ ਕੋਈ ਵੀ ਗੱਲਬਾਤ ਹੋਏਗੀ, ਉਹਦਾ ਜ਼ਿੰਮੇਵਾਰ ਪੱਪੂ ਜੰਗ ਬਹਾਦਰ ਹੀ ਹੈਗਾ ਜੀ। ਇਹਨਾਂ ਨਾਲ ਕੱਲ
ਇਹਨਾਂ ਇਹਨਾਂ ਦਾ ਮੇਨ ਜਿਹੜਾ ਗਰੋਹ ਸਰਗਨਾ ਵਾ, ਉਹ ਪੱਪੂ ਜੰਗ ਬਹਾਦਰ ਆ।
ਪੱਪੂ ਜੰਗ ਬਹਾਦਰ ਹੀ ਆ। ਉਹਨਾਂ ਨੇ ਅੱਜ ਤੰਗ ਕੀਤਾ ਹੋਇਆ, ਉਹਨਾਂ ਤੇ ਬੜੇ ਖੁਸਰਿਆਂ ਨੂੰ ਮਰਵਾ ਵੀ ਛੱਡਿਆ। ਮੋਮਬੱਤੀ ਖੁਸਰਾ ਸੀ, ਬਟਾਲੇ ਦੇ ਵਿੱਚ ਰਹਿੰਦਾ ਸੀ, ਮਰਵਾ ਕੇ ਗਟਰ 'ਚ ਟੱਕਤਾ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਪਿੱਛੇ ਜੋ ਇਹਦਾ ਕੋਈ ਕੰਪਰੋਮਾਈਜ਼ ਵੀ ਹੋਇਆ ਸੀ ਬਾਬਾ ਆਸ਼ਾ ਮਹੰਤ ਨੇ ਜਦੋਂ ਪੈਸੇ ਵੀ ਲਏ ਸੀ ਨੇ ਇਲਾਕੇ ਦੇ ਪੱਪੂ?
ਹਾਂਜੀ ਹਾਂਜੀ, ਪਹਿਲੇ ਵੀ ਸਾਡਾ ਕੰਪਰੋਮਾਈਜ਼ ਹੋਇਆ ਸੀ, ਆਸ਼ਾ ਮਹੰਤ ਜੀ ਨੇ ਪੈਸੇ ਵੀ ਦਿੱਤੇ ਸੀ, ਅਸੀਂ ਬਕਾਇਦਾ ਲਿਖਾਇਆ ਵੀ ਹੋਇਆ ਵਾ। ਠੀਕ ਹੈ ਜੀ, ਫੇਰ ਵੀ ਇਹ ਟਲਦੇ ਨਹੀਂ ਪਏ।
ਫਿਰ ਵੀ ਇਹ ਟਲਦਾ ਨਹੀਂ ਪਿਆ।
ਪੈਸੇ ਲੈ ਲੈਂਦੇ ਨੇ, ਰਾਜੀਨਾਮਾ ਕਰ ਲੈਂਦੇ ਨੇ, ਫੇਰ ਆ ਜਾਂਦੇ ਨੇ। ਹੁਣ ਮੇਰਾ ਗੁਰੂ ਕਿੰਨੇ ਕੁ ਇਹਨਾਂ ਨੂੰ ਪੈਸੇ ਦੇਈ ਜਾਵੇ, ਅਸੀਂ ਆਪ ਖਾਈਏ ਜਾਂ ਇਹਨਾਂ ਨੂੰ ਖਵਾਈਏ।
ਧੰਨਵਾਦ ਜੀ। ਇਹ ਤੁਹਾਨੂੰ ਮੰਗਣ ਵਾਸਤੇ ਕੌਣ ਭੇਜਦਾ?
ਪੱਪੂ।
ਕਿੱਥੋਂ ਰਹਿਣ ਵਾਲਾ ਹੈ?
ਸ੍ਰੀ ਹਰਗੋਬਿੰਦਪੁਰ।
ਪੂਰਾ ਨਾਂ ਕੀ ਇਹਦਾ?
ਪੂਰਾ ਜੰਗ ਬਹਾਦਰ, ਜੰਗ ਬਹਾਦਰ।
ਉਹ ਬੰਦਾ ਵਾ ਕਿ ਖੁਸਰਾ ਵਾ?
ਬੰਦਾ।
ਉਹਦੇ ਦੋ ਵਿਆਹ ਹੋਏ?
ਦੋ ਹੋਏ, ਹਾਂਜੀ।
ਹੂੰ।
ਆਹ ਮੁੰਡੇ।
ਆ ਮੁੰਡੇ ਉਹਦੇ?
ਇਹ ਮੁੰਡੇ, ਤਿੰਨੇ ਮੁੰਡੇ ਆ।
ਹੈਂ?
ਹਾਂਜੀ।
ਤੁਸੀਂ ਪੱਪੂ ਦੇ ਮੁੰਡੇ ਜੇ?
ਹਾਂਜੀ।
ਕੀ ਨਾਂ ਤੁਹਾਡਾ?
ਕੁਲਦੀਪ ਕੁਮਾਰ।
ਕੁਲਦੀਪ ਕੁਮਾਰ।
ਸੱਟ ਕਿੱਥੋਂ ਲੱਗੀ ਹੈ?
ਆੜੀ ਸੱਟ ਲੱਗੀ, ਕਿੱਥੋਂ ਲੱਗੀ ਤੁਹਾਨੂੰ?
ਸਾਡੇ ਇਧਰ ਅੰਮ੍ਰਿਤਸਰ।
ਹੈਂ?
ਅੰਮ੍ਰਿਤਸਰ ਵਾਲੇ।
ਕਿੱਦਾਂ?
ਗਿਰ ਗਿਆ, ਡਿੱਗ ਪਿਆ ਸੀ।
ਅੱਛਾ, ਪੁਰਾਣੀ ਸੱਟ ਹੈ।
ਹਾਂ ਵਾਹ।
ਠੀਕ ਆ। ਹੁਣ ਇਹਨਾਂ ਨੇ ਤੁਹਾਨੂੰ ਮਾਰਿਆ ਕੁੱਟਿਆ ਤਾਂ ਨਹੀਂ ਇਹਨਾਂ ਨੇ?
ਨਹੀਂ ਜੀ, ਨਹੀਂ ਜੀ। ਜਿਹਨੇ ਮਾਰਿਆ ਉਹ ਦੱਸ ਸਕਦਾ ਜੀ। ਦੀਪ ਕੁਮਾਰ।
ਕੀ ਕੰਮ ਕਰਦਾ?
ਹਾਂਜੀ।
ਕੀ ਕੰਮ ਕਰਦਾ?
ਜੀ ਦੱਸੀ ਜਾਂਦੇ।
ਕੰਮ ਕੀ ਕਰਦੇ ਜੇ?
ਬਾਬਿਆਂ ਨਾਲ ਜਾਂਦੇ ਜੀ।
ਅੱਛਾ, ਆ ਸ਼ਿੰਦੇ ਬਾਬੇ ਨਾਲ ਕੌਣ ਤੇ ਜਾਣਦੇ ਤੁਸੀਂ?
ਸ਼ਿੰਦੇ ਬਾਬੇ ਨਾਲ ਜੀ ਹੋ ਹੀ ਗਿਆ ਹੁਣ ਮਹੀਨਾ ਕੁ ਹੋ ਹੀ ਗਿਆ।
ਤੇਰਾ ਨਾਂ ਕੀ?